ਮਾਸੀ ਫੇਰ ਦੁਬਈ ਵਾਲੇ ਸ਼ੇਖਾਂ ਦੇ ਗੁੜ ਲੈ ਚਲੀਏ?
ਗੁੜ ਲੈ ਜਾਓ, ਲੈ ਚੱਲੋ ਗੁੜ ਤਾਂ ਉਹਨਾਂ ਨੂੰ ਮਸੀ ਮਿਲਣਾ ਗੋਰਿਆਂ ਨੂੰ।
ਉਹਨਾਂ ਨੂੰ ਕੀ ਪਤਾ ਗੁੜ ਕੀ ਹੁੰਦਾ।
ਨਹੀਂ, ਹੁਣ ਗੁਰਜੀਤ ਭਾਜੀ ਨਾਲ ਗੱਲ ਕਰ, ਮਸਤ ਬਾਟਲੀ ਚ ਉਹਨੂੰ ਉਤਾਰੋ ਹੈ ਜਿਹੜਾ ਸਾਡੀ ਜਿਹੜੀ ਝਾਲ ਝੱਲ ਲਵੇ।
ਸਾਡਾ ਖਰਚਾ ਚੱਕ ਲਵੇ।
ਐਦਾਂ ਨਹੀਂ ਉਹਨੂੰ ਬੋਲੇ ਪੁੱਛ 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 ਕਰਕੇ ਨਾ ਹੁਣ ਉਹਨੂੰ ਕਹੇ ਗੁਰਜੀਤ ਤੇਰੇ ਵਰਗਾ ਜਾਂ ਜਵਾਈ ਮੈਨੂੰ ਕਦੀ ਲੱਭਣਾ ਹੀ ਨਹੀਂ
ਚਾਹ ਬਹੁਤ ਸਵਾਦ ਆ।
ਨਹੀਂ ਸੱਚੀ ਨਹੀਂ ਮੇਰਾ ਜਵਾਈ ਸੱਚੀ ਰਾਣਾ ਬਾਤ
ਸੀ। ਬਾਬੇ ਠੀਕ ਆ, ਹੁਣ ਉਹਨੂੰ ਮਸਤ ਬਾਟਲੀ ਚ ਲਾਓ ਤੇ ਦੁਬਈ ਦਾ ਖਰਚਾ ਉਹਦੇ ਤੋਂ ਕਰਾਓ। ਹੈ ਕੋ ਯਾਰ ਵੇ ਕੀ ਹੋਇਆ,
ਜਵਾਈ ਤੇ
ਦਵਾਈ ਪੁੱਤਾ ਹੀ
ਕੀ ਗੱਲ।
ਧੀ ਦੇ ਕੇ ਪੁੱਤ ਲਈਦਾ, ਏਦਾਂ ਚੱਲ ਪੈਣਾ ਕੰਮ।
ਹੁੰਦੇ ਆ,
ਆਪਾਂ ਕਹਣਾ ਅਸੀਂ ਧੀ ਦੇ ਕੇ ਪੁੱਤ ਲਿਆ।
ਪਰ ਓਦਾਂ ਇੱਕ ਗੱਲ ਆ ਰਾਣੋ,
ਪੁੱਤਾ ਹੀ ਆ।
ਹੂੰ ਓਏ ਉਹ ਤਾਂ ਗੱਲ ਵੱਖਰੀ ਆ, ਹੁਣ ਤੂੰ ਹੁਣ ਤੋਂ ਇਹ ਪੁੱਠ ਸ਼ੁਰੂ ਕਰ
ਮੇਰੇ ਜਵਾਈ ਵਰਗਾ ਕੋਈ ਹੋਊਗਾ।
ਐ ਚੱਲ ਚੱਲ ਬਾਹਰ ਚੱਲ।
ਦਿੱਤੀ। ਕੌਣ ਮਾਸੀ, ਤੂੰ ਹੁਣ ਤੋਂ ਇਹ ਪੰਪ ਸਾਂਭ ਕੇ ਰੱਖ, ਇਹ ਬਾਅਦ ਚੋਂ ਦੇਣਾ ਆਪਾਂ, ਹੱਲੇ ਨਹੀਂ ਦੇਣਾ, ਹੱਲੇ ਨਹੀਂ ਦੇਣਾ, ਜਰਾ ਕੱਟ ਕੇ ਦੇਵਾਂਗੇ।
ਮੇਰਾ ਜਵਾਈ ਸੱਚੀ ਬਹੁਤ ਚੰਗਾ ਹੈ। ਨਹੀਂ ਲੈ ਤੀਹਾਂ ਸਾਲਾਂ ਦਾ। ਨਹੀਂ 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 ਇਹ ਦੇ-
ਹੁਣ ਤੂੰ ਪਹਿਲਾਂ ਇਹ ਦੱਸ ਦੁਬਈ ਦੀ ਗੱਲ ਕਰਨੀ ਉਹਦੇ ਕੋਲ, ਤੂੰ ਏਦਾਂ ਕਹਿਣਾ ਗੁਰਜੀਤ ਦੇਖ,
ਮੈਂ ਨਹੀਂ ਕਹਿਣਾ,
ਤੂੰ ਕਹ ਮੇਰੀ ਇੰਨੀ ਉਮਰ ਹੋ ਗਈ, ਮੇਰਾ ਵੀ ਦਿਲ ਕਰਦਾ ਦੁਬਈ ਜਾਣ ਨੂੰ।
ਮੈਂ ਤਾਂ ਨਹੀਂ ਕਹਿੰਦੀ, ਮੈਂ ਨਹੀਂ ਕਹਿਣਾ,
ਮੈਂ ਤਾਂ ਸਪੋਰਟ ਸ਼ੂ ਲੈਣੇ ਭੈਣਾ ਉੱਥੇ ਪਾਉਣ ਨੂੰ।
ਮੈਂ ਵੀ ਉਹੀ ਲੈ ਲੈਣੇ ਆ।
ਦਸ ਕੁ ਹਜ਼ਾਰ ਦੇ ਆਉਣੇ ਕੋਈ ਦੇ।
ਉਹ ਕਿਹੜੇ ਹੁੰਦੇ, ਉਹ ਉਹ ਕਿਹੜੇ ਹੁੰਦੇ ਆ?
ਹਾਂ ਮੈਂ ਨਹੀਂ ਲੈਣੇ ਦਸ ਹਜ਼ਾਰ ਦੇ ਮੈਨੂੰ।
ਸੌ ਦੋ ਦੋ ਹਜ਼ਾਰ ਕੁ ਦੇ ਆਉਗੇ ਨਾ।
ਪੈਕ ਵੈਟ ਕਿਹੜੇ ਕਿਹੜੇ ਹੁੰਦੇ ਆ? ਵੀ ਮਾਸੀ ਤੇਰੇ ਵਰਗੀ ਬੁੜੀ ਗੋਹਾ ਚੱਕਣ ਵਾਲੇ ਬੂਟ ਪਾਉਂਦੀ ਹੁੰਦੀ, ਤੂੰ ਸਪੋਰਟਸ ਸਪੋਰਟਸ ਕੀ ਹੁੰਦਾ?
ਮੈਂ ਲੱਤਾਂ ਮੈਂ ਤਾਂ ਘਰ ਪਾਈ ਫਿਰਾਂ ਏਦਾਂ ਸਪੋਰਟ।
ਸਪੋਰਟ ਸਪੋਰਟਸ ਕੀ ਹੁੰਦਾ? ਕਿਹੜੇ ਸਪੋਰਟਸ, ਕਿਹੜੇ ਸ਼ੂ ਮਾਸੀ?
ਮੈਨੂੰ ਨਹੀਂ ਕਹਿਣਾ ਆਉਂਦਾ,
ਨਹੀਂ ਕਹੀ ਕਿਹੜੇ ਪਾਣੇ ਬੂਟ?
ਸਾਡੇ ਘਰ ਡਰਾਮਾ ਹੀ ਆ।
ਮੈਨੂੰ ਨਹੀਂ ਕਹਿਣਾ ਨਹੀਂ ਆਉਂਦਾ ਮੈਨੂੰ।
Support
Sport shoe
support support suit suit ਮੈਨੂੰ ਕਹਿਣਾ ਨਹੀਂ। ਹਟ ਜਾ ਪਾਪੀਆ, ਮੇਰੀ ਬਾਂਹ ਦੁਖਦੀ ਆ।
ਨਹੀਂ ਮਾਸੀ, ਆਪਾਂ ਕੈਂਚੀ ਚੱਪਲਾਂ 'ਚ ਹੀ ਠੀਕ ਆ, ਉੱਥੇ ਗਰਮੀ ਆ, ਉੱਥੇ ਕਿਹੜਾ ਬਰਫ਼ ਪੈਂਦੀ ਆ,
ਭਾਵੇਂ ਨਹੀਂ ਨਾ ਤੌਰ ਸੋਹਣਾ ਹੋ ਜਾਂਦਾ।
ਉਹਨਾਂ ਤੌਰ ਸੋਹਣਾ ਹੁੰਦਾ
ਚੱਪਲਾਂ ਨਾਲ ਤੁਰ ਹੋ ਜਾਣਾ। ਕਿਹੜੇ ਸ਼ੂ ਆ? ਕਿ ਫਿਰ ਕਿਹੜੇ ਲੈਣੇ,
ਸਪੋਰਟ ਸ਼ੂ
ਹੈ।
ਕਿਹੜੇ ਲੈਣੇ
ਸਪੋਰਟ ਮੈਨੂੰ ਵੀ
ਸਪੋਰਟ ਸੂ
ਹੈ?
ਵੀ ਭੁਲਾਤਾ।
Support shoe.
Sport shoe ਮੈਨੂੰ ਵੀ ਭੁਲਾਤਾ।
ਓਏ ਦੀ ਕੁੱਟੀ।